ਡਟੇ ਹੋਏ ਨੇ। ਸੋ ਅੱਜ ਇਹ ਕਿਸਾਨਾਂ ਦਾ ਸਾਥ ਦੇਣ ਦੇ ਲਈ ਪੰਜਾਬੀ ਇੰਡਸਟਰੀ ਤੋਂ ਸੋਨੀਆ ਮਾਨ ਜੀ ਪਹੁੰਚੇ ਨੇ। ਸੋ ਸੋਨੀਆ ਮਾਨ ਜੀ ਦੀ ਗੱਲ ਕਰੀਏ, 2020 ਦੀ ਗੱਲ ਕਰੀਏ ਕਿਸਾਨੀ ਅੰਦੋਲਨ ਦੀ, ਤਾਂ ਟੀਕਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਦੀ ਹਮਾਇਤ ਦੇ ਲਈ ਡਟੇ ਰਹੇ ਸੀ। ਸੋ ਅੱਜ ਵੀ ਪਹੁੰਚੇ ਨੇ। ਸੋ ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਲੋਕ ਸਭਾ।
ਸਤਿ ਸ਼੍ਰੀ ਅਕਾਲ।
ਸੋ ਖਨੌਰੀ ਬਾਰਡਰ ਤੇ ਉੱਥੋਂ ਦੇ ਹਾਲਾਤ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਅਤੇ ਕਿਸਾਨਾਂ ਦੇ ਸਾਡੇ ਉਹ ਵੀ ਜੁੜੇ ਹੋਏ ਨੇ। ਸੋ ਮੰਦਭਾਗੀ ਖਬਰ ਆਈ ਹੈ ਕਿ ਸਭ ਤੋਂ ਪਹਿਲੀ ਸ਼ਹਾਦਤ ਸਿੰਘੂ ਬਾਰਡਰ ਤੋਂ, ਕੱਲ ਖਨੌਰੀ ਬਾਰਡਰ ਤੇ ਇੱਕ ਸ਼ਹਾਦਤ ਹੋਈ ਹੈ ਸਾਡੇ ਕਿਸਾਨ ਦੀ ਮੌਤ। ਕੀ ਕਹਿਣਾ?
ਦੇਖੋ, ਦੁੱਖ ਲੱਗਦਾ ਹੈ, ਦੁੱਖ ਲੱਗਦਾ ਹੈ। ਸਾਡੇ ਬਜ਼ੁਰਗ ਜਿਹੜੇ ਹੈ ਉਹ ਸੜਕਾਂ ਦੇ ਉੱਤੇ ਬੈਠੇ ਨੇ ਔਰ ਟਰਾਲੀਆਂ ਦੇ ਵਿੱਚ ਸੌਂਦੇ ਨੇ, ਠੰਡ ਦੇ ਵਿੱਚ ਵੀ, ਗਰਮੀ ਦੇ ਵਿੱਚ ਵੀ, ਹਨਾ, ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ ਇਹ ਸੜਕਾਂ ਦੇ ਉੱਤੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਐਮਐਸਪੀ ਦੀ ਗੱਲ ਕਰਨ ਵਾਸਤੇ ਅਸੀਂ ਇੱਥੇ ਬੈਠੇ ਹਾਂ ਔਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਨ ਵਾਸਤੇ ਅਸੀਂ ਬੈਠੇ ਹਾਂ। ਸਰਕਾਰ ਨੇ ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਅਸੀਂ ਐਮਐਸਪੀ ਫਿਕਸ ਕਰ ਦਾਂਗੇ, ਉਹਨਾਂ ਨੇ ਨਹੀਂ ਕੀਤੀ ਸੀਗੀ ਔਰ ਐਮਐਸਪੀ ਐਤਕੀ ਫਿਕਸ ਹੋਣੀ ਚਾਹੀਦੀ ਹੈ ਔਰ ਕਾਫੀ ਸਾਰੀਆਂ ਗ੍ਰੇਨਸ ਦੇ ਉੱਤੇ ਹੋਣੀ ਚਾਹੀਦੀ ਹੈ, ਕਿਉਂਕਿ ਡਿਵਰਸੀਫਿਕੇਸ਼ਨ ਆਫ ਕ੍ਰੌਪਸ ਹੋਣਾ ਚਾਹੀਦਾ ਹੈ। ਨਹੀਂ ਤੇ ਅਸੀਂ ਝੋਨਾ, ਕਣਕ ਬਾਰ-ਬਾਰ ਰਿਪੀਟ ਕਰਦੇ ਹਾਂ, ਜਿਹਦੇ ਨਾਲ ਸਾਡੇ ਪੰਜਾਬ ਦੇ ਪਾਣੀ ਨੂੰ ਵੀ ਅਫੈਕਟ ਹੁੰਦਾ ਹੈ ਔਰ ਜਿਹੜਾ ਕਿ ਮਸਟ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹ ਧਰਨਿਆਂ ਤੋਂ ਬਿਨਾਂ ਹੀ ਗਵਰਨਮੈਂਟ ਨੂੰ ਕਰਨਾ ਚਾਹੀਦਾ ਹੈ। ਪਰ ਜੇ ਸਾਡੇ ਸੰਵਿਧਾਨ ਦੇ ਵਿੱਚ ਧਰਨਾ ਲਾਉਣਾ ਜਾਇਜ਼ ਹੈ, ਅਸੀਂ ਡੈਮੋਕ੍ਰੈਟਿਕ ਢਾਂਚੇ 'ਚ ਰਹਿੰਦੇ ਹਾਂ, ਫਿਰ ਇੱਥੇ ਧਰਨਾ ਲਾਉਣ ਦੇ ਦੌਰਾਨ ਜਿਹੜਾ ਗਵਰਨਮੈਂਟ ਵੱਲੋਂ ਇੰਨੇ ਅਟੈਕਸ ਹੋ ਰਹੇ, ਉਹ ਨਹੀਂ ਹੋਣੇ ਚਾਹੀਦੇ। ਇਸ ਦੀ ਜਿਹੜੀ ਰਿਪੋਰਟ ਹੈ ਯੂਐਨ ਦੇ ਵਿੱਚ ਵੀ ਹੋਣੀ ਚਾਹੀਦੀ ਹੈ ਵੀ ਜਿਸ ਤਰੀਕੇ ਦੇ ਨਾਲ ਸਰਕਾਰ ਇੱਥੇ, ਮੈਂ ਕਹਿੰਦੀ ਹਾਂ ਬਾਹਰ ਦੀਆਂ ਜਿਹੜੀਆਂ ਜਿੰਨੀਆਂ ਵੀ ਪ੍ਰੈਸ ਹੈ ਉਹਨਾਂ ਨੂੰ ਵੀ ਕਵਰ ਕਰਨਾ ਚਾਹੀਦਾ ਹੈ ਕਿ ਸਾਡੇ ਡੈਮੋਕ੍ਰੈਟਿਕ ਢਾਂਚੇ ਦੇ ਵਿੱਚ ਜਦੋਂ ਅਸੀਂ ਪੀਸਫੁਲ ਪ੍ਰੋਟੈਸਟ ਕਰਦੇ ਹਾਂ, ਜਾਂ ਤੇ ਕਿਸਾਨਾਂ ਵੱਲੋਂ ਕਿਸੇ ਤਰੀਕੇ ਦਾ ਵਾਰ ਕੀਤਾ ਗਿਆ ਹੋਵੇ, ਜੇ ਕਿਸਾਨਾਂ ਵੱਲੋਂ ਨਹੀਂ ਕੀਤਾ ਗਿਆ ਤੇ ਗਵਰਨਮੈਂਟ ਦਾ ਕੋਈ ਮਤਲਬ ਨਹੀਂ ਬਣਦਾ ਕਿ ਉਹ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟਣ, ਕਿਸਾਨਾਂ ਦੇ ਉੱਤੇ ਦੁਰਵਿਵਹਾਰ ਕਰਨ। ਇਹ ਨਹੀਂ ਕਰਨ ਦਾ ਮਤਲਬ ਫਰਜ਼ ਬਣਦਾ। ਸੋ ਮੈਨੂੰ ਲੱਗਦਾ ਇਹ ਜੀ ਜਿਹੜੀ ਰਿਪੋਰਟ ਹੈ, ਸਾਡੇ ਜਿਹੜੇ ਦੇਸ਼ ਦੇ ਸੰਵਿਧਾਨ ਦੇ ਵਿੱਚ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਹਦੇ ਖਿਲਾਫ ਉੱਥੇ ਵੀ ਮੀਡੀਆ ਨੂੰ ਚਲਾਉਣਾ ਚਾਹੀਦਾ। ਜਿਵੇਂ ਪਿਛਲੀ ਵਾਰੀ ਮੀਡੀਆ ਨੇ ਸਾਨੂੰ ਬਾਹਰੋਂ ਸਪੋਰਟ ਕੀਤਾ ਸੀਗਾ, ਇਸ ਵਾਰੀ ਵੀ ਕਰਨਾ ਚਾਹੀਦਾ।
ਸੋ ਸੋਨੀਆ ਮਾਨ ਜੀ, ਗੱਲ ਕਰੀਏ ਸੋ 2020 ਦੇ ਅੰਦੋਲਨ ਦੀ, ਤਾਂ ਉਦੋਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਕਿਸਾਨ ਸਾਡੇ ਵੀਰ ਬਜ਼ੁਰਗ ਇੱਕ ਹੀ ਝੰਡੇ ਦੇ ਥੱਲੇ ਇਹ ਲੜਾਈ ਲੜ ਰਹੇ ਸੀ। ਪਰ ਅੱਜ ਦੀ ਗੱਲ ਕਰੀਏ ਤਾਂ ਅੱਜ ਗੈਰ ਰਾਜਨੀਤਿਕ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਵੱਲੋਂ ਤੇ ਜਿਹੜੇ ਕਿਸਾਨੀਆਂ ਦੀ ਮੰਗ ਹੈ ਇਸ ਨੂੰ ਲੈ ਕੇ ਲੜਾਈ ਲੜ ਰਹੇ ਸੀ ਉਹਨਾਂ ਬਾਰੇ।
ਦੇਖੋ, ਮੈਨੂੰ ਇਹ ਲੱਗਦਾ ਹੈ ਵੀ ਜਿੰਨੇ ਵੀ ਕਿਸਾਨੀ ਲੀਡਰ ਨੇ ਉਹਨਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ ਹੈ ਔਰ ਆਪਣੀਆਂ ਆਪਸੀ ਜਿੰਨੀਆਂ ਵੀ ਰੰਜਿਸ਼ਾਂ ਨੇ ਉਹਨਾਂ ਨੂੰ ਭੁਲਾ ਦੇਣਾ ਚਾਹੀਦਾ ਹੈ, ਕਿਉਂਕਿ ਆਪਣੀ ਜਿਹੜੀ ਇਹ ਲੜਾਈ ਹੈ ਨਾ ਬਹੁਤ ਵੱਡੀ ਹੈ, ਸੈਂਟਰ ਦੇ ਖਿਲਾਫ ਲੜਾਈ ਹੈ।
ਸੋ ਆਪਾਂ ਨੂੰ ਇੱਕ ਟੀਚੇ ਵੱਲ ਧਿਆਨ ਦੇਣਾ ਚਾਹੀਦਾ ਹੈ, ਐਮਐਸਪੀ ਫਿਕਸ ਕਰਾਉਣ ਦੀ, ਸਵਾਮੀਨਾਥਨ ਰਿਪੋਰਟ ਦੇ ਬਾਰੇ, ਕਿਸਾਨਾਂ ਬਾਰੇ ਸੋਚਣਾ ਚਾਹੀਦਾ ਹੈ। ਆਪਾਂ ਨੂੰ ਬਿਨਾਂ ਮਤਲਬ ਦੀਆਂ ਰੰਜਿਸ਼ਾਂ ਨਹੀਂ ਰੱਖਣੀਆਂ ਚਾਹੀਦੀਆਂ ਇੱਕ ਦੂਜੇ ਦੇ ਖਿਲਾਫ। ਸਾਰਿਆਂ ਨੂੰ ਮਿਲ ਜੁਲ ਕੇ ਚੱਲਣਾ ਚਾਹੀਦਾ ਹੈ ਔਰ ਇਕਜੁੱਟ ਹੋ ਕੇ ਜਾਣਾ ਚਾਹੀਦਾ ਹੈ। ਔਰ ਜਿੰਨੇ ਵੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਸਾਡੇ ਬਜ਼ੁਰਗਾਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਵਿਚਾਰੇ ਬਜ਼ੁਰਗ ਤੁਹਾਡੇ ਵਾਸਤੇ ਬੈਠੇ ਨੇ, ਠੀਕ ਹੈ। ਔਰ ਆਪਾਂ ਜੇ ਆਗੂ ਮੰਨੀਏ ਤੇ ਆਪਾਂ ਨੂੰ ਇੱਕ ਆਗੂ ਮੰਨਣਾ ਚਾਹੀਦਾ ਹੈ। ਜਿਹੜੇ ਵੀ ਤੁਸੀਂ ਆਗੂ ਮੰਨਦੇ ਹੋ ਆਪਣੀ ਜਥੇਬੰਦੀ ਨੂੰ, ਤੁਹਾਨੂੰ ਉਹਨਾਂ ਤੇ ਕੁਐਸਚਨ ਨਹੀਂ ਕਰਨਾ ਚਾਹੀਦਾ, ਠੀਕ ਹੈ। ਜੇ ਤੁਸੀਂ ਉਹਨਾਂ ਤੇ ਕੁਐਸਚਨ ਕਰਦੇ ਹੋ, ਫਿਰ ਤੁਹਾਨੂੰ ਉਹਨਾਂ ਦੇ ਨਾਲ ਤੁਰਨਾ ਨਹੀਂ ਚਾਹੀਦਾ, ਰਾਈਟ? ਫਿਰ ਜੇ ਤੁਸੀਂ ਉਹਨਾਂ ਦੇ ਨਾਲ ਤੁਰੇ ਹੋ, ਫਿਰ ਉਹਨਾਂ ਤੇ ਵਿਸ਼ਵਾਸ ਰੱਖੋ, ਕਿਉਂਕਿ ਸਾਰੇ ਜਣੇ ਮੀਟਿੰਗ 'ਚ ਨਹੀਂ ਬਹਿ ਸਕਦੇ, ਤੁਹਾਡੇ ਆਗੂ ਹੀ ਬੈਠ ਸਕਦੇ ਆ।
ਸੋ ਨੌਜਵਾਨਾਂ ਦੀ ਗੱਲ ਤੁਸੀਂ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ 21 ਤਰੀਕ ਦਿੱਤੀ ਗਈ ਹੈ, ਸੈਂਟਰ ਜੇ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਬਾਰਡਰ ਤੋੜ ਕੇ ਅੱਗੇ ਲੰਘਾਂਗੇ, ਪਰ ਬਾਰਡਰ ਤੋੜਨੇ ਇਸ ਬਾਰੇ ਨੇ ਆਸਾਨ ਨਹੀਂ ਹੈ, ਤਾਂ ਬਹੁਤ ਨੁਕਸਾਨ ਹੈ ਜਿਹੜਾ।
ਦੇਖੋ, ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਵੇਖੋ, ਜੇ ਤੁਹਾਡੇ ਆਗੂ ਤੁਹਾਨੂੰ ਇਹ ਕਾਲ ਦਿੰਦੇ ਨੇ ਵੀ ਤੁਸੀਂ ਬਾਰਡਰ ਤੋੜੋ, ਫਿਰ ਤੁਸੀਂ ਤੋੜੋ। ਜੇ ਤੁਹਾਡੇ ਆਗੂ ਤੁਹਾਨੂੰ ਕਹਿੰਦੇ ਨੇ ਕਿ ਅਸੀਂ ਕਿਸੇ ਹੋਰ ਅਕੋਰਡਿੰਗਲੀ ਚੱਲਣਾ ਆ, ਤੇ ਫਿਰ ਤੁਹਾਨੂੰ ਉਹਨਾਂ ਦੇ ਅਕੋਰਡਿੰਗਲੀ ਚੱਲਣਾ ਚਾਹੀਦਾ ਆ। ਆਪ ਮੁਹਾਰੇ ਹੋ ਕੇ ਕੁਛ ਵੀ ਨਹੀਂ ਇਹੋ ਜਿਹਾ ਕਰਨਾ ਚਾਹੀਦਾ ਕਿ ਜਿਹੜਾ ਗਵਰਨਮੈਂਟ ਨੂੰ ਮੌਕਾ ਦੇਵੇ ਇਸ ਗੱਲ ਦੇ ਉੱਤੇ ਕਿ ਤੁਹਾਡੇ ਵਿੱਚ ਵਖਰੇਵੇਂ ਨੇ। ਜੇ ਤੁਹਾਡੇ ਵਿੱਚ ਵਖਰੇਵੇਂ ਹੋਣਗੇ ਤੇ ਤੁਸੀਂ ਅੰਦੋਲਨ ਨਹੀਂ ਜਿੱਤ ਸਕੋਗੇ। ਤੁਹਾਨੂੰ ਇਕਜੁੱਟ ਹੋ ਕੇ ਚੱਲਣ ਦੀ ਲੋੜ ਹੈ ਇਸ ਟਾਈਮ ਦੇ ਉੱਤੇ, ਤਾਂ ਕਿ ਇਕੱਠੇ ਹੋ ਕੇ ਚੱਲੋਗੇ, ਤੁਹਾਨੂੰ ਕਿਤੇ ਨਾ ਕਿਤੇ ਕੋਈ ਵੀ ਵੰਡਣ ਵਾਲਾ ਨਹੀਂ ਆਊਗਾ ਵਿੱਚ। ਵਖਰੇਵੇਂ ਨਹੀਂ ਹੋਣੇ ਚਾਹੀਦੇ।
ਬਹੁਤ ਬਹੁਤ ਧੰਨਵਾਦ।